ਮੈਂ ਸ਼ੁਕਰਗੁਜ਼ਾਰ ਹਾਂ ਸਾਰੀ ਹਾਈ ਕਮਾਂਡ ਦਾ, ਖਾਸ ਤੌਰ ਤੇ ਸਾਡੇ A I C C president Shri ਖੜਗੇ ਜੀ, ਰਾਹੁਲ ਗਾਂਧੀ ਜੀ ਔਰ ਸਾਰੀ ਹਾਈ ਕਮਾਂਡ, ਜਿਨ੍ਹਾਂ ਨੇ ਇਹ ਵਿਸ਼ਵਾਸ ਰੱਖਿਆ। ਸਾਡੇ ਇੰਚਾਰਜ ਬਘੇਲ ਸਾਹਿਬ, ਜਿਸ ਵਿਸ਼ਵਾਸ ਨਾਲ ਉਹਨਾਂ ਨੇ ਮੈਨੂੰ ਇੱਥੇ ਕੈਂਡੀਡੇਟ ਬਣਾਇਆ, ਮੈਂ ਔਰ ਮੇਰੇ ਸਾਥੀ ਜਿਹੜੇ ਲੋਕਲ ਨੇ, ਮੈਨੂੰ ਮੇਰੇ ਸੀਨੀਅਰਸ ਪਾਂਡੇ ਸਾਹਿਬ ਔਰ ਡਾਬਰ ਸਾਹਿਬ ਇੱਥੇ, ਉਹਨਾਂ ਦਾ ਆਸ਼ੀਰਵਾਦ ਹੈ, ਸਾਰੀ ਟੀਮ ਉਹਨਾਂ ਦੀ ਨਾਲ ਪਿਛਲੇ ਡੇਢ ਦੋ ਮਹੀਨੇ ਤੋਂ ਕਿਸ ਤਰੀਕੇ ਜਦੋਂ ਦੀ ਸੀਟ ਵੇਕੈਂਟ ਹੋਈ ਹੈ, ਪਰ ਇਹ ਸਾਡੇ ਲੀਡਰ ਆਫ ਹਾਊਸ ਬੈਠੇ ਨੇ, ਇੱਕ ਦਿਨ ਨਹੀਂ ਛੱਡਿਆ ਜਿੱਥੇ ਉਹਨਾਂ ਦੇ ਰਿਸ਼ਤੇ ਨੇ, ਆਪਣੇ ਵਰਕਰਾਂ ਨੂੰ ਕਿਸ ਤਰੀਕੇ ਲਾਮਬੰਦ ਕਰਨਾ ਹੈ ਔਰ ਲੋਕਾਂ ਦੇ ਵਿੱਚ ਕਿਸ ਤਰੀਕੇ ਕਨੈਕਟ ਐਸਟੈਬਲਿਸ਼ਮੈਂਟ ਕਰਨਾ ਹੈ, ਐਸਟੈਬਲਿਸ਼ ਕਰਨਾ ਹੈ, ਇਹ ਸਾਰੇ ਮੇਰੇ ਨਾਲ ਦਿਨ ਰਾਤ ਲੱਗੇ ਹੋਏ। ਨੋ ਡਾਊਟ ਪਿੱਛੋਂ ਨਿਰਦੇਸ਼ ਉਹਨਾਂ ਦੇ ਲੀਡਰ ਸਾਹਿਬਾਨਾਂ ਦੇ ਨੇ, ਸਾਡੇ ਮੇਅਰ ਸਾਹਿਬ ਬੈਠੇ ਨੇ, ਸਾਰੀ ਅੱਜ ਲੀਡਰਸ਼ਿਪ ਬੈਠੀ ਹੈ ਇੱਥੇ ਦੀ। ਇਸ ਇਲੈਕਸ਼ਨ ਦੀ ਇੰਪੋਰਟੈਂਸ ਨੂੰ ਸਮਝਦੇ ਹੋਏ ਅੱਜ ਤੁਹਾਡੇ ਸਾਰਿਆਂ ਦੇ ਰੂਬਰੂ ਹੋਏ ਹੈ। ਇਲੈਕਸ਼ਨ ਵਾਕਈ ਬਹੁਤ ਇੰਪੋਰਟੈਂਟ, ਬਹੁਤ ਕੁਝ ਦੱਸਿਆ ਜਾ ਰਿਹਾ, ਪਰ ਸੱਚਾਈ ਨੂੰ, ਪ੍ਰਤੱਖ ਨੂੰ ਕਹਿੰਦੇ ਆ ਨਾ ਪ੍ਰਮਾਣ ਦੀ ਜ਼ਰੂਰਤ ਨਹੀਂ। ਅੱਜ ਜਿੱਥੇ ਜਾਈਦਾ ਲੋਕ ਕੰਮਾਂ ਨੂੰ ਯਾਦ ਕਰਦੇ ਆ ਜਿਹੜੇ ਪਿਛਲੇ ਪੰਜ ਸਾਲ ਚ ਹੋਏ। ਔਰ ਮੈਨੂੰ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਪਤਾ ਕੀ, ਜਦੋਂ ਸਦੋਂ ਸਵੇਰੇ ਤੁਸੀਂ ਲੋਕ ਬਾਈਟ ਲੈਣ ਆਏ ਨਾ, ਤੇ ਤੁਸੀਂ ਆਪਣੇ ਮੂੰਹੋਂ ਸਵਾਲ ਪੁੱਛਦੇ ਆਖਿਆ ਵੀ ਜੋ ਪੰਜ ਸਾਲ ਕੰਮ ਹੋਏ ਸੀ ਉਹਦਾ ਮੁਕਾਬਲਾ ਤਿੰਨ ਸਾਲ ਨਾਲ ਕਿੱਦਾਂ ਕਰਦੇ ਹੋ? ਉਹ ਸਵਾਲ 'ਚ ਹੀ ਜਵਾਬ ਸੀ। ਉਹ ਸੁਣ ਕੇ ਖੁਸ਼ੀ ਹੋਈ ਵੀ ਚਾਹੇ ਤਿੰਨ ਸਾਲ ਵੈਂਡੇਟਾ ਪੋਲਿਟਿਕਸ ਦੇ ਵਿੱਚ ਇਹਨਾਂ ਨੇ ਹਰ ਉਹ ਚੀਜ਼ ਕੀਤੀ ਜਿਹੜੀ ਕਾਂਗਰਸ ਦੀ ਲੀਡਰਸ਼ਿਪ ਨੂੰ ਖਤਮ ਕਰਨ ਲਈ ਇਹ ਕਰ ਸਕਦੇ ਸੀ, ਵੀ ਕਿਸ ਤਰੀਕੇ ਲੀਡਰਾਂ ਨੂੰ ਖਰਾਬ ਕਰਨਾ ਹੈ, ਉਹਨਾਂ ਦੀ ਕਰੈਕਟਰ ਅਸੈਸੀਨੇਸ਼ਨ ਕਰਨੀ ਹੈ, ਉਹਨਾਂ ਨੂੰ ਬਦਨਾਮ ਕਰਨਾ ਹੈ। ਪਰ ਜਿਸ ਤਰੀਕੇ ਸਾਡੇ ਲੀਡਰ ਸਾਹਿਬਾਨਾਂ ਨੇ ਆਖਿਆ ਵੀ ਜਿੱਥੇ ਪ੍ਰਭੂ ਹੋਵੇ ਨਾ, ਜਿਹਦੀ ਪਿੱਠ ਤੇ ਖੜਾ ਹੋਵੇ ਨਾ, ਮੇਰਾ ਖਿਆਲ ਨਹੀਂ ਇਹੋ ਜਿਹੀ ਐਗਜ਼ਾਮਪਲ ਮਿਲੇਗੀ ਵੀ ਦੋ ਸਾਲ ਦੇ ਵਿੱਚ ਹੀ ਮੈਨੂੰ ਇਹੋ ਜਿਹਾ ਇਨਸਾਫ ਮਿਲਿਆ ਵੀ ਅੱਜ ਲੋਕਾਂ ਦੀ ਕਚਹਿਰੀ 'ਚ ਐਨ ਜਿਵੇਂ ਮੱਖਣ ਚੋਂ ਵਾਲ ਕੱਢੀ ਦੇਣਾ, ਕੱਢ ਕੇ ਖੜਾ ਕਰਤਾ ਵੀ ਜਾ ਹੁਣ ਵਾਪਸ ਸੇਵਾ 'ਚ ਜੁਟ ਜਾ। ਤੇ ਮੈਨੂੰ ਨਹੀਂ ਸੀ ਪਤਾ ਕੁਦਰਤ ਨੂੰ ਕੀ ਮਨਜ਼ੂਰ ਹੈ, ਸਾਡਾ ਦੋਸਤ ਪੁਰਾਣਾ ਗੋਗੀ ਸਾਹਿਬ ਐਕਸਪਾਇਰ ਹੋ ਗਏ ਤੇ ਦੁਬਾਰਾ ਅੱਜ ਲੋਕਾਂ ਦੀ ਕਚਹਿਰੀ 'ਚ ਸਾਨੂੰ ਜਾਣਾ ਪੈ ਗਿਆ।
ਅੱਜ ਇਸ ਕਚਹਿਰੀ ਦੇ ਵਿੱਚ ਵੀ ਜਦੋਂ ਉਦੋਂ ਸੁਣਦੇ ਸੀਗੇ ਬਈ ਮਿਸਿਸ ਗੋਗੀ ਨੂੰ ਟਿਕਟ ਮਿਲੇਗੀ, ਉਹ ਮਿਲੇਗੀ, ਪਰ ਇਹ ਪਾਰਟੀ ਇਹੋ ਜਿਹੀ ਪਾਰਟੀ ਹੈ, ਕਦੀ ਆਪਣੇ ਵਰਕਰ ਦੇ ਨਾਲ ਨਹੀਂ ਖੜੀ, ਪੰਜਾਬ ਦੇ ਲੋਕਾਂ ਨਾਲ ਨਹੀਂ ਖੜੀ। ਉਹਨਾਂ ਨੇ ਆਪਣੇ ਰਾਸਤੇ ਜਦੋਂ ਦਿੱਲੀ ਵਾਲਿਆਂ ਦੇ ਉੱਥੋਂ ਤੋਰਤਾ ਤੇ ਇੱਕ ਹਿਡਨ ਏਜੰਡੇ ਦੇ ਤਹਿਤ ਵਿਚਾਰੇ ਸੰਜੀਵ ਅਰੋੜਾ ਜੀ ਦਾ ਇਹ ਇਲੈਕਸ਼ਨ ਨਹੀਂ ਹੈ, ਇਹ ਇਲੈਕਸ਼ਨ ਉਹ ਹਿਡਨ ਏਜੰਡਾ ਹੈ ਜਿਹੜਾ ਸੰਜੀਵ ਦੇ ਥਰੂ ਪੰਜਾਬ ਦੇ ਵਿੱਚੋਂ ਦੀ ਹੋ ਕੇ ਉਹਨਾਂ ਨੇ ਕਿਸ ਤਰੀਕੇ ਆਪਣੇ ਰਾਹ ਅਗਲੀ ਪੋਲਿਟਿਕਸ ਦੇ ਬਣਾਣੇ, ਉਸ ਹਿਡਨ ਏਜੰਡੇ ਨੂੰ ਵੀ ਇੱਥੇ ਦੇ ਲੋਕ ਜਾਣਦੇ। ਲੁਧਿਆਣੇ ਦੇ ਲੋਕ ਬੜੇ ਸਮਝਦਾਰ, ਉਹ ਸਮਝਦੇ ਵੀ ਹਲੇ ਤਾਂ ਇਨਡਾਇਰੈਕਟਲੀ ਸਾਰੀ ਦੀ ਸਾਰੀ ਮਸ਼ੀਨਰੀ ਨੂੰ ਉਹ ਕਿਸ ਤਰੀਕੇ ਡਿਕਟੇਟ ਕਰਦੇ ਆ, ਫਿਰ ਉਹਨਾਂ ਕੋਲ ਲੀਗਲੀ ਇੱਥੇ ਮੈਂਡੇਟ ਮਿਲ ਜਾਏਗਾ ਵੀ ਮੀਟਿੰਗਾਂ ਲੈਣੀਆਂ, ਕਿਉਂਕਿ ਉਹ ਪੰਜਾਬ ਚੋਂ ਮੈਂਬਰ ਪਾਰਲੀਮੈਂਟ ਬਣ ਕੇ ਚਲੇ ਜਾਂਦੇ। ਕਿਸ ਤਰੀਕੇ ਉਹਨਾਂ ਨੂੰ ਲਾਇਸੈਂਸ ਮਿਲ ਜਾਏਗਾ ਵੀ ਪੰਜਾਬ ਦੇ ਅੰਦਰ ਲੁੱਟ ਖਸੁੱਟ ਕਿਸ ਤਰੀਕੇ ਕਰਨੀ। ਅੱਜ ਐਕਸਪੋਜ਼ ਹੋ ਰਿਹਾ ਦਿੱਲੀ, ਕੈਗ ਦੀਆਂ ਰਿਪੋਰਟਾਂ ਆ ਰਹੀਆਂ, ਹਰ ਮਹਿਕਮੇ ਦੇ ਕੇਸਿਸ ਬਣ ਰਹੇ। ਉੱਥੇ ਜਦੋਂ ਐਕਸਪੋਜ਼ ਹੋ ਜਾਂਦੇ ਆ, ਜਿਵੇਂ ਚੰਨੀ ਸਾਹਿਬ ਨੇ ਦੱਸਿਆ ਨਾ, ਉੱਥੇ ਕੋਈ ਸਕੂਲ ਜਿੱਥੇ ਬੈਂਕ ਕਰਦੇ ਸੀ ਵੀ ਸਾਡਾ ਐਜੂਕੇਸ਼ਨ ਸਿਸਟਮ, ਸਾਡਾ ਹੈਲਥ ਸਿਸਟਮ। ਮੈਨੂੰ ਦੱਸੋ ਜੀ, ਸਾਰੀ ਵੈਸਟ ਕੰਸਟੀਚੁਐਂਸੀ 'ਚ ਤੁਸੀਂ ਘੁੰਮ ਜਾਈਓ ਤੇ ਜੇ ਕੋਈ ਇੱਥੇ ਤੁਹਾਨੂੰ ਆਮ ਆਦਮੀ ਕਲੀਨਿਕ ਖੁੱਲੇ ਨਜ਼ਰ ਆਣ ਤੇ ਉਹਦੇ ਸਾਹਮਣੇ ਖੜੇ ਹੋ ਕੇ ਜ਼ਰੂਰ ਲਾਈਵ ਹੋ ਜਾਈਏ। ਮੈਂ ਹੀ ਤੁਹਾਨੂੰ ਕਹਿਣਾ ਸਮਾਂ ਜਿਹੜੇ ਬਣੇ ਹੋਏ ਅਦਾਰੇ ਸੀਗੇ, ਸਕੂਲਸ ਸੀਗੇ, ਚਾਹੇ ਮੈਰੀਟੋਰੀਅਸ ਸਕੂਲ ਸੀ ਜਾਂ ਅਸੀਂ ਮਾਡਲ ਸਕੂਲ, ਸਮਾਰਟ ਸਕੂਲ ਬਣਾਏ ਸੀਗੇ, ਉਹਨਾਂ ਦਾ ਨਾਮ ਹੀ ਬਦਲ ਗਿਆ, ਹੋਰ ਕੁਝ ਨਹੀਂ ਕਰਿਆ। ਅੱਜ ਹੁਣ ਬਾਰ-ਬਾਰ ਹਰ ਹਫਤੇ ਕਨਵੀਨਰ ਵੀ ਆ ਰਹੇ ਨੇ ਔਰ ਸਾਡੇ ਮੁੱਖ ਮੰਤਰੀ ਸਾਹਿਬ ਵੀ ਆ ਰਹੇ ਨੇ, ਤੇ ਪ੍ਰੋਜੈਕਟ ਕੀ ਦਿੱਤੇ ਸਾਹਿਬ? ਤਿੰਨ ਸਾਲਾਂ ਦਾ ਹਿਸਾਬ ਤਾਂ ਤੁਸੀਂ ਮੰਗ ਲਿਓ, ਕਿਉਂਕਿ ਉਹ ਵੀ ਪਾਰਲੀਮੈਂਟ ਰਹੇ ਨੇ ਜਿਹੜੇ ਦੂਸਰੇ ਕੈਂਡੀਡੇਟ ਨੇ, ਤੇ ਸਾਰੀ ਸਰਕਾਰ ਦਾ ਵੀ ਲੁਧਿਆਣੇ ਨੂੰ ਦਿੱਤਾ ਕੀ? ਹਾਂ, ਆਹ ਦੋ ਹਫ਼ਤਿਆਂ 'ਚ ਜ਼ਰੂਰ ਪ੍ਰੋਜੈਕਟ ਦਿੱਤੇ ਹੈ, ਸਿਵਲ ਹਸਪਤਾਲ ਦਾ ਨਵੀਨੀਕਰਨ, ਦਹਾਕਿਆਂ ਦਾ ਪੁਰਾਣਾ ਬਣਿਆ ਹਸਪਤਾਲ, ਕੋਈ ਉਹਦੇ 'ਚ ਵਾਰਡ ਦੇਤਾ, ਕੋਈ ਨਵੀਂ ਫੈਸਿਲਿਟੀ ਕ੍ਰੀਏਟ ਕਰਾਤੀ, ਨਵੀਨੀਕਰਨ। ਪਤਾ ਨਹੀਂ ਉਹ ਸਫੈਦੀ ਨੂੰ ਨਵੀਨੀਕਰਨ ਕਹਿੰਦੇ ਆ, ਜਿਵੇਂ ਸਕੂਲਾਂ ਤੇ ਕੀਤੀ ਇਹਨਾਂ ਨੇ ਤੇ ਐਮੀਨੈਂਸ ਸਕੂਲ ਆਫ ਬਣਾਏ।
ਸਫੈਦੀ।
ਆਈਟੀਆਈ ਕਿੰਨੇ ਸਾਲ ਪੁਰਾਣੇ ਹੈ ਸਰ ਇਹ ਅਦਾਰੇ? ਮਤਲਬ ਲੋਕਾਂ ਨੂੰ ਬੇਵਕੂਫ ਕਿਵੇਂ ਬਣਾਉਣਾ, ਐਡਵਰਟਾਈਜ਼ ਕਿਵੇਂ ਕਰਨਾ, ਤੇ ਮਹੂਰਤ ਕੀ ਹੋ ਰਹੇ ਨੇ। ਤੁਹਾਨੂੰ ਵੀ ਬੁਲਾਇਆ ਜਾਂਦਾ ਬਈ ਅਸੀਂ ਜੀ ਸਫਾਈ ਅਭਿਆਨ ਸ਼ੁਰੂ ਕਰਨਾ ਹੈ, ਮਤਲਬ ਝਾੜੂ ਮਾਰਨ ਦਾ ਕੰਮ ਇਹਨਾਂ ਵਾਸਤੇ ਪ੍ਰੋਜੈਕਟ ਹੈ। ਉਹ ਪ੍ਰੋਜੈਕਟ ਨਹੀਂ ਸੀ ਜਿਹੜੇ ਅੱਜ ਯਾਦ ਕੀਤੇ ਜਾ ਰਹੇ ਆ ਹਰ ਸਾਲ।
ਹਿੰਦੁਸਤਾਨ ਦੀ ਸਰਕਾਰ ਉਹਨਾਂ ਪ੍ਰੋਜੈਕਟਾਂ ਨੂੰ ਨੰਬਰ ਇੱਕ ਕੱਢ ਰਹੀ ਹੈ ਜਿਹੜੇ ਪ੍ਰੋਜੈਕਟ ਨਿੰਦਦੇ ਹੁੰਦੇ ਸੀ, ਚਾਹੇ ਵਾਟਰਫਰੰਟ ਦਾ ਪ੍ਰੋਜੈਕਟ ਹੋਵੇ, ਚਾਹੇ ਵੈਲੀਆਂ ਦਾ ਪ੍ਰੋਜੈਕਟ ਹੋਵੇ, ਚਾਹੇ ਮਲਹਾਰ ਰੋਡ ਦਾ ਪ੍ਰੋਜੈਕਟ ਹੋਵੇ। ਤੇ ਆ ਦਸ ਦਿਨ ਪਹਿਲਾਂ ਤੁਹਾਡੇ ਸਾਹਮਣੇ ਆਰਓਬੀ ਆਰਯੂਬੀ ਨੂੰ।
ਇਹ ਤਾਂ ਜੇ ਅੱਗੇ ਅੱਗੇ ਚੱਲੇਗਾ, ਜਿੱਥੇ ਵੀ ਅਸੀਂ ਜਾਵਾਂਗੇ ਬਿਜਲੀ ਬੰਦ ਕਰਨਗੇ। ਇਹ ਕੋਈ ਨਵੀਂ ਗੱਲ ਨਹੀਂ ਹੈ, ਇਹ ਅਸੀਂ ਇਹ ਦੇਖਦੇ ਆਏ ਤਿੰਨ ਸਾਲ। ਇਹ ਜਿੰਨੇ ਤੁਸੀਂ ਬੋਲੋ।
ਮੈਂ ਮੈਂ ਸਮ ਅਪ ਕਰਦਾ ਕਿਉਂਕਿ ਤੁਸੀਂ ਫਿਰ ਸਵਾਲ ਵੀ ਪੁੱਛਣੇ ਹੋਣੇ ਸਾਡੇ ਲੀਡਰ ਸਾਹਿਬਾਨ ਨੂੰ। ਮੈਂ ਧੰਨਵਾਦੀ ਹਾਂ ਤੁਹਾਡੇ ਸਾਰਿਆਂ ਦਾ, ਤੁਸੀਂ ਸਾਰੇ ਅੱਜ ਆਏ, ਸਾਡੇ ਲੀਡਰ ਸਾਹਿਬਾਨਾਂ ਨੂੰ ਕਵਰ ਕਰਿਆ ਤੇ ਅੱਗੋਂ ਵੀ ਉਮੀਦ ਕਰਾਂਗਾ, ਕਿਉਂਕਿ ਤੁਸੀਂ ਹੀ ਚੈੱਕ ਰਹਿਣਾ। ਜਦੋਂ ਸਰਕਾਰਾਂ ਨੇ ਕੋਈ ਨਾ ਕੋਈ ਧੱਕਾ ਕਰਨ ਦੀ ਕੋਸ਼ਿਸ਼ ਕਰਨੀ ਹੈ ਤਾਂ ਸਭ ਤੋਂ ਵੱਡੇ ਹਾਮੀ ਤੁਸੀਂ ਬਣ ਕੇ ਖਲੋਣਾ ਹੈ। ਉਹਨਾਂ ਦੀ ਜਿਹੜੀ ਧੱਕੇਸ਼ਾਹੀ ਨੂੰ ਪਬਲਿਕ ਦੇ ਸਾਹਮਣੇ ਲੈ ਕੇ ਜਾਣਾ, ਉਹਦੇ ਵਿੱਚ ਤੁਹਾਡੇ ਸਾਥ ਦੀ ਬਹੁਤ ਜ਼ਰੂਰਤ ਹੈ।
ਤਾਂ ਅਸੀਂ ਅੰਬੇਦਕਰ ਸਾਹਿਬ ਦਾ ਮਿਊਜ਼ੀਅਮ ਬਣਾਉਣਾ ਸ਼ੁਰੂ ਕੀਤਾ ਸੀ ਯੂਨੀਵਰਸਿਟੀ ਜਲੰਧਰ ਦੇ ਵਿੱਚ, ਸੌ ਕਰੋੜ ਰੁਪਈਆ ਲਾ ਕੇ। ਮੈਂ ਨੀਂਹ ਪੱਥਰ ਵੀ ਰੱਖ ਕੇ ਆਇਆ। ਸੌ ਕਰੋੜ ਰੁਪਈਆ ਅਲੱਗ ਰੱਖਿਆ, ਉਹਨੂੰ ਕਿਉਂ ਨਹੀਂ ਬਣਾ ਰਹੇ? ਪਹਿਲਾ ਸਵਾਲ। ਦੂਸਰਾ ਸਵਾਲ, ਅਸੀਂ ਭਗਵਤ ਗੀਤਾ ਜੀ ਤੇ ਰਮਾਇਣ ਦਾ ਅਧਿਐਨ ਸੈਂਟਰ ਬਣਾਉਣ ਵਾਸਤੇ ਪਾਸ ਕੀਤਾ ਸੀ, ਪੈਸੇ ਵੀ ਰੱਖੇ ਸੀ, ਕੈਬਨਿਟ ਦੇ ਵਿੱਚ ਪਾਸ ਹੋਇਆ, ਉਹ ਅੱਜ ਤੱਕ ਕਿਉਂ ਨਹੀਂ ਬਣਿਆ? ਤੀਸਰਾ, ਡੇਰਾ ਬੱਲਾ ਪੱਚੀ ਕਰੋੜ ਰੁਪਈਆ ਮੈਂ ਆਪ ਜਾ ਕੇ ਦੇ ਕੇ ਆਇਆ, ਉਹ ਪੈਸੇ ਕਿਉਂ ਨਹੀਂ ਲੱਗੇ? ਚੌਥਾ, ਭਗਵਾਨ ਵਾਲਮੀਕ ਜੀ ਦੇ ਤੀਰਥ ਤੇ ਪੈਸੇ ਲਾਉਣੇ ਪਾਸ ਕੀਤੇ ਸੀ ਪੈਂਤੀ ਕਰੋੜ ਰੁਪਇਆ, ਉਹ ਕਿਉਂ ਨਹੀਂ ਲੱਗਿਆ? ਇਹ ਗੱਲਾਂ ਕਰਦੇ ਆ, ਅੰਬੇਦਕਰ ਸਾਹਿਬ ਦੀ ਫੋਟੋ ਹੀ ਪਿੱਛੇ ਲਗਾਉਂਦੇ, ਲੇਕਿਨ ਉਹਨਾਂ ਦੇ ਬੁੱਤ ਰੋਜ਼ ਟੁੱਟਦੇ ਆ। ਇਹ ਗੱਲਾਂ ਦਾ ਜਵਾਬ ਜਿੱਦਣ ਤੁਹਾਡੇ ਪਾਸ ਉਹ ਇੱਥੇ ਆਉਣ, ਤੁਸੀਂ ਜ਼ਰੂਰ ਪੁੱਛਿਓ, ਮੈਂ ਉਹਨੂੰ ਇਹ ਜਵਾਬ ਮੰਗਣਾ ਚਾਹੁੰਦਾ ਹਾਂ।
ਅਸਲੀ ਗੱਲ ਹੈ ਕਿ ਇਹ ਬਿਲਕੁਲ ਬੁਖਲਾ ਗਏ ਆ, ਇਹਨਾਂ ਦੇ ਪੱਲੇ ਬਿਲਕੁਲ ਕੁਝ ਨਹੀਂ ਹੈ, ਕੁਝ ਕੋਈ ਕੰਮ ਨਹੀਂ ਕੀਤਾ ਤੇ ਸਿਰਫ ਤੇ ਸਿਰਫ ਐਡਮਿਨਿਸਟ੍ਰੇਸ਼ਨ ਦੁਆਰਾ ਇਹ ਇਹਨਾਂ ਇਲੈਕਸ਼ਨਾਂ ਨੂੰ ਜਿੱਤਣਾ ਚਾਹੁੰਦੇ ਆ। ਔਰ ਮੈਂ ਇੱਕ ਬੇਨਤੀ ਵੀ ਜ਼ਰੂਰ ਕਰੂੰਗਾ ਭਗਵੰਤ ਮਾਨ ਨੂੰ ਕਿ ਤੁਹਾਡੇ ਕੋਲ ਪਹਿਲਾਂ ਸ਼ਾਇਦ ਪਚਾਨਵੇਂ ਆ, ਤੇ ਜੇ ਪਚਾਨਵੇਂ ਗੁੰਗੇ ਆ ਤੇ ਛਿਆਨਵੇਂ ਗੁੰਗਾ ਤੁਸੀਂ ਲਿਜਾ ਕੇ ਕਰਨਾ ਕੀ ਆ ਪੰਜਾਬ ਲਈ, ਜੇ ਪੰਜਾਬ ਲਈ ਬੋਲਣਾ ਹੀ ਕਿਸੇ ਨੇ ਨਹੀਂ। ਇਹ ਕੰਟਰੋਲ ਤਾਂ ਦਿੱਲੀ ਤੋਂ ਹੋ ਰਿਹਾ, ਇੱਥੋਂ ਤਾਂ ਕੰਟਰੋਲ ਹੈ ਨਹੀਂਗਾ ਇਹਨਾਂ ਦੇ। ਅਸਲੀ ਗੱਲ ਹੈ, ਮੈਨੂੰ ਕਦੀ ਕਦੀ ਇਹਨਾਂ ਤੇ ਤਰਸ ਵੀ ਆਉਂਦਾ। ਤਰਸ ਇਸ ਕਰਕੇ ਆਉਂਦਾ ਭਈ ਇਹ ਜਾ ਕੇ ਲੋਕਾਂ 'ਚ ਕਹਿਣਗੇ ਕੀ ਵੀ ਸਾਨੂੰ ਕਿਹਨੇ ਚਲਾਇਆ, ਅਸੀਂ ਕਿਹਦੇ ਕਹੇ ਤੇ ਇਹ ਕੰਮ ਕੀਤੇ ਆ। ਤੇ ਲੋਕਾਂ 'ਚ ਜਾ ਕੇ ਜਦੋਂ ਇਹਨਾਂ ਨੇ ਛੇਆਂ ਕੁ ਮਹੀਨਿਆਂ ਤਾਈਂ, ਸਾਲ ਤਾਈਂ ਜਾਣਾ, ਉਹ ਆਪੇ ਕਹਿੰਦੇ ਸੀ ਨਾ ਵੀ ਡਲਾ ਤੋਂ ਡਲਾ ਹੋਤਾ ਹੈ, ਕਹੀਂ ਸੇ ਚਲਾ ਹੋਤਾ ਹੈ, ਇਹਨਾਂ ਦਾ ਵਾਰੀ ਆਉਣ ਵਾਲੀ ਆ।
ਚੇਤਰ ਦੇ ਨਵਰਾਤਰਿਆਂ ਦੇ ਬੜੇ ਪਵਿੱਤਰ ਦਿਨ ਚੱਲ ਰਹੇ ਹੈ।
ਤੇ ਹੁਣ ਤਾਂ ਰਘੂਪਤੀ ਰਾਘਵ ਰਾਜਾ ਰਾਮ, ਪਤਿਤ ਪਾਵਨ ਸੀਤਾ ਰਾਮ। ਭਗਵਾਨ ਰਾਮ ਜੀ ਦੀ ਰਾਮ ਨੌਮੀ ਹੈ ਕੱਲ੍ਹ ਨੂੰ। ਸੋ ਮੈਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਰਾਮ ਨੌਮੀ ਦੇ ਸ਼ੁਭ ਮੌਕੇ ਤੇ। ਔਰ ਇਹਨਾਂ ਸ਼ੁਭ ਦਿਨਾਂ ਦੇ ਵਿੱਚ ਮੇਰੇ ਵੀਰ ਆਸ਼ੂ ਜੀ ਦੀ ਟਿਕਟ ਅਨਾਉਂਸ ਹੋਈ ਹੈ। ਮੈਂ ਸਾਰੇ ਲੁਧਿਆਣੇ ਦੇ ਵਾਸੀਆਂ ਨੂੰ ਤੇ ਆਸ਼ੂ ਜੀ ਦੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣਾ ਕਿ ਜਿਹੜੀ ਕਾਂਗਰਸ ਪਾਰਟੀ ਨੇ ਇਹਨਾਂ ਨੂੰ ਟਿਕਟ ਦਿੱਤੀ ਹੈ ਤੇ ਵੈਸਟ ਦੇ ਲੋਕਾਂ ਨੂੰ ਜਿਹੜਾ ਪਿਛਲੀ ਵਾਰੀ ਕੰਮ ਰਹਿ ਗਿਆ, ਉਹਨੂੰ ਦੁਬਾਰੇ ਕਰਨ ਦਾ ਮੌਕਾ ਦਿੱਤਾ। ਮੇਰੇ ਨਾਲ ਆਸ਼ੂ ਜੀ ਮੰਤਰੀ ਰਹੇ ਆ ਕੈਪਟਨ ਸਾਹਿਬ ਦੀ ਸਰਕਾਰ ਦੇ ਵਿੱਚ ਵੀ ਤੇ ਜਦੋਂ ਮੈਂ ਮੁੱਖ ਮੰਤਰੀ ਬਣਿਆ। ਲੁਧਿਆਣੇ ਦੇ ਇਹਨਾਂ ਨੇ ਬਹੁਤ ਕੰਮ ਕਰਾਏ, ਉਹ ਮੈਂ ਨਹੀਂ ਗਿਣਨਾ ਚਾਹੁੰਦਾ, ਲੇਕਿਨ ਦੋ ਕੰਮ ਜਿਹੜੇ ਮੈਨੂੰ ਜ਼ਿੰਦਗੀ ਭਰ ਸਕੂਨ ਦਿੰਦੇ ਰਹਿਣਗੇ, ਜਿਹੜੇ ਇਹਨਾਂ ਨੇ ਮੇਰੇ ਤੋਂ ਕਰਾਏ ਆ, ਉਹ ਇੱਕ ਹੈਗਾ ਕਿ ਭਗਵਾਨ ਪਰਸ਼ੂਰਾਮ ਜੀ ਦੇ ਮੰਦਿਰ ਨੂੰ ਦਸ ਕਰੋੜ ਰੁਪਈਆ ਜਦੋਂ ਮੈਂ ਮੁੱਖ ਮੰਤਰੀ ਸੀ, ਅਸੀਂ ਜਾ ਕੇ ਦੇ ਕੇ ਆਏ ਫਗਵਾੜੇ ਦੇ ਵਿੱਚ। ਤੇ ਦੂਸਰਾ ਜਿਹੜਾ ਇਹਨਾਂ ਨੇ ਮੇਰੇ ਤੋਂ ਬਹੁਤ ਅੱਛਾ ਕੰਮ ਕਰਾਇਆ, ਜਿਹੜਾ ਮੈਨੂੰ ਹਮੇਸ਼ਾ ਖੁਸ਼ੀ ਦਿੰਦਾ, ਉਹ ਹੈ ਕਿ ਪੰਜਾਬ ਦੀਆਂ ਜਿੰਨੀਆਂ ਗਊਸ਼ਾਲਾਵਾਂ ਸਾਰਿਆਂ ਨੂੰ ਪੰਜ ਪੰਜ ਲੱਖ ਰੁਪਈਆ ਤੇ ਉਹਨਾਂ ਦੇ ਬਿਜਲੀ ਦੇ ਬਕਾਏ ਜਿਹੜੇ ਕਿ ਇੱਕੀ ਕਰੋੜ ਰੁਪਈਆ ਬਣਦੇ ਸੀ, ਉਹ ਸਾਰਿਆਂ ਪਰ ਅਸੀਂ ਲਾਈਨ ਮਾਰਤੀ। ਤੇ ਅੱਗੇ ਨੂੰ ਜਿੰਨੀਆਂ ਪੰਜਾਬ ਦੀਆਂ ਗਊਸ਼ਾਲਾਵਾਂ ਰਜਿਸਟਰਡ ਹੈ, ਉਹਨਾਂ ਦਾ ਹੁਣ ਬਿਜਲੀ ਦਾ ਬਿੱਲ ਨਹੀਂ ਆਉਂਦਾ, ਉਹ ਅੱਗੇ ਨੂੰ ਅਸੀਂ ਮਾਫ ਕਰਕੇ ਚਲੇ ਗਏ। ਸੋ ਇਹ ਇਹਨਾਂ ਨੇ ਬਹੁਤ ਬੜਾ ਯੋਗਦਾਨ ਹੈ ਔਰ ਇਹ ਭਗਵਾਨ ਰਾਮ ਜੀ ਦੇ ਦਿਨਾਂ ਦੇ ਵਿੱਚ ਇਹਨਾਂ ਨੂੰ ਟਿਕਟ ਮਿਲੀ ਤੇ ਪਰਸ਼ੂਰਾਮ ਜੀ ਦੇ ਭਗਤ ਹੈ। ਮੈਨੂੰ ਬੜੀ ਖੁਸ਼ੀ ਹੈ ਕਿ ਤਿੰਨ ਸਾਲ ਦੋਨੋਂ ਸਰਕਾਰਾਂ ਨੇ, ਹੇਠਲੀ ਨੇ ਵੀ ਉੱਪਰਲੀ ਨੇ ਵੀ, ਜਿੱਥੇ ਕਾਂਗਰਸੀਆਂ ਨੂੰ ਲਬੇੜਨ ਦੀ ਕੋਸ਼ਿਸ਼ ਕੀਤੀ, ਇਹਨਾਂ ਨੂੰ ਖਾਸ ਟਾਰਗੇਟ ਬਣਾ ਕੇ, ਕਿਉਂਕਿ ਸ਼ਹਿਰੀ ਬੰਦਿਆਂ ਨੂੰ ਜ਼ਿਆਦਾ ਟਾਰਗੇਟ ਬਣਾਇਆ, ਚਾਹੇ ਇਹ ਹੈ, ਚਾਹੇ ਅਰੋੜਾ ਸਾਹਿਬ ਹੈ, ਚਾਹੇ ਉਹ ਸਾਡੇ ਅੰਮ੍ਰਿਤਸਰ ਵਾਲੇ ਡਿਪਟੀ ਸੋਨੀ ਸਾਹਿਬ ਹੈ, ਸ਼ਹਿਰੀ ਬੰਦਿਆਂ ਨੂੰ ਖਾਸ ਤੌਰ ਤੇ ਟਾਰਗੇਟ ਕੀਤਾ ਕਿ ਜੀ ਕਾਂਗਰਸ ਦੇ ਜਿਹੜੇ ਸ਼ਹਿਰੀ ਬੰਦੇ ਉਹਨਾਂ ਨੂੰ ਨਿਬੇੜ ਦਿਓ। ਔਰ ਤਿੰਨ ਸਾਲ ਇਹਨਾਂ ਨੂੰ ਜੇਲ੍ਹ ਦੇ ਵਿੱਚ, ਈਡੀ ਦੇ ਵਿੱਚ, ਵਿਜੀਲੈਂਸ ਦੇ ਵਿੱਚ ਹਰ ਤਰ੍ਹਾਂ ਦਾ ਐਲੀਗੇਸ਼ਨ ਲਗਾਇਆ, ਲੇਕਿਨ ਇਹ ਭਗਵਾਨ ਰਾਮ ਦੀ ਕਿਰਪਾ ਹੈ ਇਸ ਬੰਦੇ ਤੇ ਔਰ ਲੁਧਿਆਣੇ ਦੇ ਲੋਕਾਂ ਦਾ ਆਸ਼ੀਰਵਾਦ ਹੈ ਕਿ ਬਿਲਕੁਲ ਕਲੀਨ ਹੋ ਕੇ ਨਿਕਲਿਆ ਹੈ। ਹਾਈ ਕੋਰਟ ਨੇ ਇਹਨਾਂ ਦੇ ਮੂੰਹ ਤੇ ਚਪੇੜਾਂ ਮਾਰੀਆਂ ਦੋਨੋਂ ਸਰਕਾਰਾਂ ਤੇ ਔਰ ਉਹਨਾਂ ਨੂੰ ਕਿਹਾ ਕਿ ਜੀ ਇਹਦੇ ਤੇ ਕੋਈ ਦੋਸ਼ ਨਹੀਂ ਹੈ, ਸਾਰੇ ਦੋਸ਼ ਖਤਮ ਕਰਕੇ, ਸਾਰੀਆਂ ਐਫ ਆਈ ਆਰਾਂ ਖਤਮ ਕਰਕੇ ਅੱਜ ਕਲੀਨ ਹੋ ਕੇ ਤੁਹਾਡੇ ਵਿਚਕਾਰ ਬੈਠਾ ਹੈ। ਮੈਂ ਇੱਕ ਲੁਧਿਆਣੇ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ, ਇੱਕ ਬੰਦਾ ਕੋਈ ਹੱਥ ਖੜਾ ਕਰਕੇ ਕਹਿ ਦੇ ਕਿ ਆਸ਼ੂ ਕਦੇ ਪੰਜੀ ਦਾ ਵੀ ਕਿਸੇ ਤੋਂ ਰਵਾਦਾਰ ਹੈ।
ਉਹੀਓ ਚੁਟਕਲੇ ਸੁਣਾ ਕੇ ਸਟੇਜਾਂ ਪਰ ਕਿਸੇ ਨੂੰ ਬਦਨਾਮ ਜਿੰਨਾ ਮਰਜ਼ੀ ਕਰੀ ਜਾਓ, ਅੱਜ ਤੇਰੇ ਪਾਸ ਭਾਈ ਪਾਵਰ ਹੈ, ਤੂੰ ਕਰੀ ਜਾ। ਲੇਕਿਨ ਕੋਰਟ ਨੇ ਇੱਕ ਕਲੀਨ ਬੰਦਾ ਅੱਗੇ ਲੈ ਕੇ ਆਂਦਾ, ਇੱਕ ਸਾਫ ਸੁਥਰਾ ਬੰਦਾ ਅੱਗੇ ਲੈ ਕੇ ਆਂਦਾ ਤੇ ਫਿਰ ਤੁਹਾਨੂੰ ਇਸ ਨੂੰ ਅੱਗੇ ਲੈ ਕੇ ਆਉਣ ਦਾ ਮੌਕਾ ਮਿਲਿਆ। ਮੈਂ ਸਾਰੇ ਲੁਧਿਆਣੇ ਵਾਸੀਆਂ ਨੂੰ ਬੇਨਤੀ ਕਰਾਂਗਾ ਕਿ ਅੱਜ ਜੋ ਸਰ ਨਿਕੰਮੀ ਸਰਕਾਰ, ਜਿਹਦਾ ਮੁੱਖ ਮੰਤਰੀ ਕੋਲ ਕੋਈ ਪਾਵਰ ਨਹੀਂ ਹੈ, ਦਿੱਲੀ ਤੋਂ ਚੱਲ ਰਹੀ ਹੈ, ਤੁਸੀਂ ਤਿੰਨ ਸਾਲ ਦਾ ਇਨਸਾਫ ਦੇਣਾ ਹੈ। ਇਹ ਕੋਈ ਆਸ਼ੂ ਦੀ ਇਕੱਲੇ ਦੀ ਲੜਾਈ ਨਹੀਂ ਹੈ, ਇਹ ਕਿਸੇ ਹੋਰ ਦੀ ਲੜਾਈ ਨਹੀਂ ਹੈ। ਤਿੰਨ ਸਾਲ ਦੇ ਵਿੱਚ ਜੋ ਗੈਂਗਸਟਰਵਾਦ ਨੇ ਸਾਡੇ ਵਪਾਰੀਆਂ ਦੇ ਨਾਲ ਕੀਤਾ ਹੈ, ਤਿੰਨ ਸਾਲ ਦੇ ਵਿੱਚ ਇੱਕ ਪੈਸਾ ਕਿਸੇ ਸ਼ਹਿਰ ਨੂੰ ਸਰਕਾਰ ਨੇ ਗ੍ਰਾਂਟ ਨਹੀਂ ਦਿੱਤੀ। ਲੁਧਿਆਣੇ ਦੀ ਡਿਵੈਲਪਮੈਂਟ ਸਾਰੀ ਰੁਕੀ ਹੈ। ਲੁਧਿਆਣੇ ਦੇ ਵਿੱਚ ਇੱਕ ਪੈਸਾ ਨਹੀਂ ਲੱਗਿਆ ਤਿੰਨ ਸਾਲ ਦੇ ਵਿੱਚ। ਇੱਥੇ ਮੁੱਖ ਮੰਤਰੀ ਆਉਂਦਾ, ਕਈ ਵਾਰ ਚਾਰ ਚਾਰ ਦਿਨ ਵੀ ਰਹਿ ਕੇ ਚਲੇ ਜਾਂਦਾ, ਲੇਕਿਨ ਵਪਾਰੀਆਂ ਨੂੰ ਮਿਲ ਕੇ ਚਲੇ ਜਾਂਦਾ ਪੈਸੇ ਲੈ ਕੇ। ਚਾਹੇ ਉਹ ਰਾਜ ਸਭਾ ਦੀ ਟਿਕਟ ਹੈ, ਪੈਸੇ ਲੈ ਕੇ ਦਿੱਤੀ ਹੈ, ਚਾਹੇ ਹੁਣ ਅੱਗੇ ਨੂੰ ਹੋ ਰਿਹਾ ਸਾਰਾ ਕੁਝ ਪੈਸੇ ਪਰ ਖੇਲ ਰਹੇ ਹੈ। ਆਮ ਆਦਮੀ ਔਰ ਗਰੀਬ ਆਦਮੀ ਦੀ ਕੋਈ ਇੱਥੇ ਸੁਣਵਾਈ ਨਹੀਂ ਹੈ। ਕੋਈ ਕਿਸੇ ਦੁਕਾਨ ਦੀ, ਕੋਈ ਕਿਸੇ ਇੰਡਸਟਰੀਅਲਿਸਟ ਦੀ, ਕੋਈ ਕਿਸੇ ਇੰਡਸਟਰੀ ਦੇ ਮੁਲਾਜ਼ਮ ਦੀ ਸੁਣਵਾਈ ਨਹੀਂ ਹੈ। ਸਾਡਾ ਇੰਡਸਟਰੀ ਇਹਨਾਂ ਨੇ ਫੇਲ ਕਰਨ ਦੇ ਕਿਨਾਰੇ ਖੜੀ ਕਰਤੀ ਹੈ। ਸੋ ਅੱਜ ਇਹ ਸਰਕਾਰ ਦੇ ਖਿਲਾਫ ਫਤਵਾ ਦੇਣ ਦਾ ਮੌਕਾ ਹੈ। ਆਪਾਂ ਨੂੰ ਸਾਰਿਆਂ ਨੂੰ ਇਕੱਠੇ ਹੋਣਾ ਪੈਣਾ ਹੈ। ਸਾਰੇ ਇਕੱਠੇ ਹੋ ਕੇ ਇਹ ਜਿਹੜੀ ਨਿਕੰਮੀ ਸਰਕਾਰ, ਜਿਹਨੇ ਇੱਥੇ ਸਾਡੇ ਹਰ ਰੋਜ਼ ਤਾਂ ਗੋਲੀ ਚੱਲ ਜਾਂਦੀ ਕਿਤੇ ਨਾ ਕਿਤੇ, ਬੰਦਾ ਮਾਰੇ ਜਾਂਦੇ ਹੈ, ਕਦੇ ਅੰਬੇਦਕਰ ਸਾਹਿਬ ਦੇ ਬੁੱਤ ਨੂੰ ਛੇੜਛਾੜ ਹੋ ਜਾਂਦੀ ਹੈ, ਪੂਰੇ ਹਾਲਾਤ ਭੜਕਾਉਣ ਦੀ ਕੋਸ਼ਿਸ਼ ਹੈ ਪੰਜਾਬ ਦੀ ਤੇ ਮਾੜਾ ਟਾਈਮ ਸਾਡੇ ਪੰਜਾਬ ਤੇ ਚੱਲ ਰਿਹਾ ਜਦੋਂ ਤੱਕ ਦੇ ਇਹ ਕੇਜਰੀਵਾਲ ਇੱਥੇ ਆਇਆ। ਸੋ ਇਸ ਕਰਕੇ ਮੈਂ ਸਾਰੇ ਲੋਕਾਂ ਨੂੰ ਅਪੀਲ ਕਰਾਂਗਾ ਕਿ ਅੱਜ ਤੁਹਾਨੂੰ ਮੌਕਾ ਮਿਲਿਆ, ਤੁਸੀਂ ਆਪਣਾ ਬੰਦਾ ਚੁਣੋ ਦੁਬਾਰੇ, ਜਿਨ੍ਹਾਂ ਨੇ ਇੱਥੇ ਡਿਵੈਲਪਮੈਂਟ ਕਰਾਈ ਹੈ, ਜਿਨ੍ਹਾਂ ਨੇ ਇੱਥੇ ਕੰਮ ਕੀਤਾ ਹੈ। ਸੋ ਮੈਂ ਸਾਰਿਆਂ ਤੋਂ ਉਮੀਦ ਕਰਦਾ ਤੇ ਫੇਰ ਇੱਕ ਵਾਰ ਤੁਹਾਨੂੰ ਸਾਰਿਆਂ ਨੂੰ ਬਹੁਤ ਵਧਾਈ ਦਿੰਦਾ। ਆਸ਼ੂ ਜੀ ਨੂੰ ਬਹੁਤ ਵਧਾਈ ਹੋਵੇ, ਪ੍ਰਮਾਤਮਾ ਕਰੇ ਤੁਸੀਂ ਬਹੁਤ ਬੜੇ ਮਾਰਜਨ ਨਾਲ ਜਿੱਤੋ। ਐਸੀ ਪੂਰੀ ਕਾਂਗਰਸ ਪਾਰਟੀ ਮੇਰੇ ਵਾਸਤੇ ਤਾਂ ਵੀ ਮਕਾਨ ਦੇ ਦਿਓ ਕੋਈ ਜ਼ਰੂਰ ਛੇਤੀ, ਮੈਂ ਤਾਂ ਹੁਣ ਇੱਥੇ ਹੀ ਰਹਿਣਾ। ਸੋ ਇੱਥੇ ਦੇ ਲੋਕਾਂ ਦੇ ਵਿੱਚ ਰਹਿ ਕੇ ਤੁਹਾਨੂੰ ਇਲੈਕਸ਼ਨ ਅਸੀਂ ਸਾਰਿਆਂ ਨੇ ਲੜਨੀ ਹੈ। ਤੇ ਜਿਸ ਤਰ੍ਹਾਂ ਜਲੰਧਰ ਦੇ ਲੋਕਾਂ ਨੇ ਸਾਨੂੰ ਫਤਵਾ ਦਿੱਤਾ, ਜਿਸ ਤਰ੍ਹਾਂ ਅੱਗੇ ਤੁਸੀਂ ਆਸ਼ੂ ਦੇ ਨਾਲ ਪਿਆਰ ਕਰਦੇ ਰਹੇ ਹੋ, ਤੁਸੀਂ ਦੇਖ ਲਿਆ ਆਸ਼ੂ ਸਾਫ ਸੁਥਰਾ ਬੰਦਾ ਹੈ। ਸਰਕਾਰਾਂ ਰਲ ਕੇ ਵੀ ਇੱਕ ਪੈਸੇ ਦੀ ਖੋਟ ਇਹਦੇ 'ਚ ਕੱਢ ਨਹੀਂ ਸਕੀ। ਸੋ ਅੱਜ ਤੁਹਾਨੂੰ ਮੌਕਾ ਹੈ, ਆਓ ਸਾਰੇ ਜਣੇ ਆਪਾਂ ਰਲ ਕੇ ਆਸ਼ੂ ਨੂੰ ਜਿਤਾਈਏ। ਇਲੈਕਸ਼ਨ ਅੱਜ ਤੋਂ ਹੀ ਸ਼ੁਰੂ ਹੈ ਤੇ ਅੱਜ ਤੋਂ ਹੀ ਆਪਾਂ ਨੇ ਜੁੜ ਜਾਣਾ। ਹਰ ਪਰਿਵਾਰ ਦੀ ਜ਼ਿੰਮੇਵਾਰੀ ਹੈ, ਹਰ ਦੁਕਾਨਦਾਰ ਦੀ ਜ਼ਿੰਮੇਵਾਰੀ ਹੈ, ਹਰ ਇੰਡਸਟਰੀਲਿਸਟ ਦੀ ਜ਼ਿੰਮੇਵਾਰੀ ਹੈ। ਇਹ ਜਿਹੜਾ ਮੈਂ ਤਾਂ ਹੈਰਾਨ ਹੈ, ਟੈਲੀਫੋਨ ਆ ਜਾਂਦਾ ਹੈ, ਇੰਨੇ ਪੈਸੇ ਦਿਓ ਜੀ, ਅਗਲਾ ਨਾ ਪੁਲਿਸ ਨੂੰ ਦੱਸਣ ਜੋਗਾ ਨਾ ਕਿਸੇ ਹੋਰ ਨੂੰ ਦੱਸਣ ਜੋਗਾ, ਪੈਸੇ ਦੇ ਕੇ ਚਾਹੇ ਝੂਠਾ ਹੀ ਹੋਵੇ ਉਹ, ਉਸਦਾ ਗੈਂਗਸਟਰ ਹੋ ਵੀ ਨਾ ਹੋਵੇ ਫਿਰ ਵੀ ਪੈਸੇ ਲੈ ਜਾਂਦੇ। ਸੋ ਇਹ ਹਾਲਾਤ ਪੰਜਾਬ ਦੇ ਅੱਜ ਬਣੇ ਹੋਏ ਆ ਆਪਣੇ ਇੱਥੇ। ਹੁਣ ਜਦ ਆ ਗਿਆ ਇਲੈਕਸ਼ਨ, ਜਦ ਇਹਨਾਂ ਨੂੰ ਨਸ਼ਾ ਯਾਦ ਆ ਗਿਆ, ਤਿੰਨ ਸਾਲ ਕਿੱਥੇ ਸੀ ਤੁਸੀਂ ਓਏ? ਜਦ ਆ ਗਿਆ ਇਲੈਕਸ਼ਨ, ਜਦ ਇਹਨਾਂ ਨੂੰ ਗੈਂਗਸਟਰਵਾਦ ਯਾਦ ਆ ਗਿਆ, ਹੁਣ ਦਿਖਾਉਣ ਲੱਗ ਗਏ ਅਸੀਂ ਕੰਮ ਕਰਦੇ ਆ। ਅੱਜ ਜਿੱਦਣ ਇਲੈਕਸ਼ਨ ਚਲੇ ਗਿਆ, ਫਿਰ ਉਹੀ ਭਗਵੰਤ ਮਾਨ ਹੈ, ਫਿਰ ਉਹੀ ਸ਼ਰਾਬ ਹੈ, ਫਿਰ ਉਹੀ ਕੇਜਰੀਵਾਲ ਹੈ, ਫਿਰ ਉਹੀ ਦਿੱਲੀ ਵਾਲੀ ਸ਼ਰਾਬ ਹੈ। ਲੁੱਟ ਲੁੱਟ ਕੇ ਪੰਜਾਬ ਨੂੰ ਲਿਜਾ ਰਹੇ, ਲੁੱਟ ਲਿਆ ਪੰਜਾਬ ਇਹਨਾਂ ਨੇ। ਸਾਡੀ ਸੋਨੇ ਦੀ ਚਿੜੀ ਨੂੰ ਲੁੱਟ ਕੇ ਲਿਜਾ ਰਹੇ, ਜਿਸ ਤਰ੍ਹਾਂ ਅੰਗਰੇਜ਼ ਲੈ ਗਏ ਸੀ, ਇਹ ਕਾਲੇ ਅੰਗਰੇਜ਼ ਲੈ ਕੇ ਜਾ ਰਹੇ ਹੈ। ਇੱਥੇ ਹਰ ਮੰਤਰੀ ਦੇ ਨਾਲ ਬੰਦਾ ਲੱਗਿਆ ਵਾ, ਮੰਤਰੀ ਕੁਝ ਨਹੀਂ ਹੈ, ਉਹ ਹੈ ਸਿਸੋਦੀਆ ਨੇ ਡਿਪਾਰਟਮੈਂਟ ਲੈ ਲਏ, ਦੂਸਰੇ ਨੇ ਲੈ ਲਏ, ਤੀਸਰੇ ਨੇ ਲੈ ਲਏ। ਸੋ ਲੰਬਾ ਨਹੀਂ ਮੈਂ ਜਾਣਾ, ਲੇਕਿਨ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਆਸ਼ੂ ਭਰਾ ਨੂੰ ਆਪਣੇ ਨੂੰ ਅੱਗੇ ਕਰੋ, ਇਹਨੂੰ ਜਿਤਾਓ, ਤਾਂ ਕਿ ਆਪਾਂ ਫਿਰ ਤੋਂ ਲੁਧਿਆਣੇ ਨੂੰ ਡਿਵੈਲਪਮੈਂਟ ਵੱਲ ਮੋੜ ਸਕੀਏ। ਮੈਂ ਆਸ਼ੂ ਜੀ ਨੂੰ ਵੀ ਕਹਾਂਗਾ, ਉਹ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਨਗੇ ਤੇ ਕਹਿਣਗੇ।